ਸੋ ਪੰਥ ਦੇ ਸਾਂਝੇ ਉਮੀਦਵਾਰ ਸਰਦਾਰ ਸਿਮਰਨ ਸਿੰਘ ਜੀ ਮਾਨ ਦਲ ਵੱਲੋਂ ਅਤੇ ਵਾਰਸ ਪੰਜਾਬ ਦੇ ਅੰਮ੍ਰਿਤਪਾਲ ਸਿੰਘ ਦੀ ਖਾਲਸਾ ਦੀ ਪਾਰਟੀ ਵੱਲੋਂ ਅਤੇ ਹੋਰ ਜਿਹੜੀਆਂ ਪੰਥਕ ਜਥੇਬੰਦੀਆਂ ਜਿਹੜੀਆਂ ਪੰਜਾਬ ਨੂੰ ਹੱਸਦਾ ਵਸਦਾ ਖੁਸ਼ਹਾਲ ਵੇਖਣਾ ਚਾਹੁੰਦੀਆਂ, ਆਪਣੀ ਆਨ ਬਾਨ ਸ਼ਾਨ ਬਣੀ ਵੇਖਣੀ ਚਾਹੁੰਦੀਆਂ, ਉਹਨਾਂ ਸਾਰਿਆਂ ਵੱਲੋਂ ਸਾਂਝੇ ਪੰਥਕ ਉਮੀਦਵਾਰ ਭਾਈ ਮਨਦੀਪ ਸਿੰਘ ਜੀ ਖਾਲਸਾ, ਜਿਨ੍ਹਾਂ ਦਾ ਚੋਣ ਨਿਸ਼ਾਨ ਬਾਲਟੀ ਹੈ, 11 ਤਰੀਕ ਵਾਲੇ ਦਿਨ 11 ਨਵੰਬਰ ਨੂੰ ਆਪਾਂ ਸਾਰਿਆਂ ਨੇ, ਅਣਖੀ ਪੰਜਾਬੀਓ, ਤਰਨ ਤਾਰਨ ਵਾਲਿਓ, 11 ਤਰੀਕ ਵਾਲੇ ਦਿਨ ਬਾਲਟੀ ਤੇ ਮੋਹਰਾਂ ਲਾਉਣੀਆਂ ਸਾਰਿਆਂ ਨੇ। ਇਹ ਹੱਥ ਜੋੜ ਕੇ ਬੇਨਤੀ ਆ, ਅਪੀਲ ਆ, ਜੋਦੜੀ ਆ ਤੁਹਾਡੇ ਚਰਨਾਂ 'ਚ, ਕਿਤੇ ਗਲਤੀ ਨਾ ਹੋ ਜੇ। ਆਪਾਂ ਅੱਗੇ ਬੜੀ ਮਾਰ ਖਾ ਚੁੱਕੇ ਆ, ਹਰ ਤਰ੍ਹਾਂ ਮਾਰ ਪੰਜਾਬ ਨੇ ਬਹੁਤ ਖਾਧੀ। ਹਰ ਤਰ੍ਹਾਂ ਹੀ ਤੁਸੀਂ ਸਮਝਦੇ ਜੇ ਕਿ ਪੰਜਾਬ ਇਸ ਵੇਲੇ ਜਿਹੜਾ ਉਹ ਖੋਖਲਾ ਕਰ ਦਿੱਤਾ ਨਾ ਸਰਕਾਰਾਂ ਵੱਲੋਂ। ਸਾਡੀ ਆਨ ਬਾਨ ਸ਼ਾਨ, ਸਾਡੇ ਤਖਤ ਮਹਾਨ, ਸਾਡਾ ਸਭ ਕੁਝ ਜਿਹੜਾ ਵਾ ਉਹ ਗੈਰ ਜ਼ਿੰਮੇਵਾਰ ਸਰਕਾਰਾਂ ਨੇ ਤਬਾਹ ਕੀਤਾ ਹੋਇਆ। ਉਹਨੂੰ ਦੁਬਾਰਾ ਬਹਾਲ ਕਰਾਉਣ ਵਾਸਤੇ ਗੁਰਮੁਖੋ ਪਿਆਰਿਓ, ਅਣਖੀ ਪੰਜਾਬੀਓ, ਤੁਹਾਡੀ ਅਸਲੀ ਪੰਜਾਬੀ ਪਾਰਟੀ ਖਾਲਸਾ ਪੰਜਾਬ ਪਾਰਟੀ ਜਿਹੜੀ ਆ, ਉਹਦੀ ਸਰਕਾਰ ਹੋਣੀ ਜ਼ਰੂਰੀ ਆ। ਭਾਵੇਂ ਬਾਦਲ ਕਿਆਂ ਨੇ ਬਹੁਤ ਰਾਜ ਕੀਤਾ, ਪਰ ਇਹਨਾਂ ਨੇ ਗੱਦਾਰੀ ਕੀਤੀ, ਕੌਮ ਨੂੰ ਕਟਹਿਰੇ 'ਚ ਖੜ੍ਹਾ ਕਰ ਦਿੱਤਾ। ਕੌਮ ਜਿਹੜੀ ਅੱਜ ਦਰ ਦਰ ਧੱਕੇ ਖਾ ਰਹੀ ਆ। ਸਾਡੇ ਧਾਰਮਿਕ ਆਗੂ ਲੀਡਰ ਜਿਹੜੇ ਸੀਗੇ, ਉਹ ਅੰਨ੍ਹੇ ਹੋ ਕੇ ਲਾਲਚ ਵਿੱਚ ਆ ਗਏ। ਉਹਨਾਂ ਨੇ ਕੁਰਸੀ ਪਿਆਰੀ ਕਰ ਲਈ, ਧਰਮ ਛੱਡ ਦਿੱਤਾ, ਕੌਮ ਦੀ ਅਗਵਾਈ ਛੱਡ ਦਿੱਤੀ। ਇੱਥੋਂ ਤੱਕ ਜਿਹਦੇ ਅਗਾੜੀ ਮੱਥਾ ਟੇਕਦੇ ਆ, ਜਿਹੜਾ ਸਾਡੇ ਜੰਮਣ ਮਰਨ ਦਾ ਜ਼ਿੰਮੇਵਾਰ ਆ, ਜਿਹਦੇ ਅੱਗੇ ਦੁੱਖ ਸੁੱਖ ਫੋਲਦੇ ਆ ਤੇ ਜੋਦੜੀ ਕਰਦੇ ਆ, ਅਕਾਲ ਪੁਰਖ ਵਾਹਿਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਸਾਡੇ ਸਹਾਇਤਾ ਕਰੋ। ਇਹਨਾਂ ਪਾਪੀਆਂ ਨੇ, ਇਹਨਾਂ ਸਰਕਾਰਾਂ ਨੇ ਰਲ ਮਿਲ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੀਆਂ ਨੂੰ ਬਖਸ਼ਿਆ ਨਹੀਂ, ਉਹਨਾਂ ਦੀਆਂ ਬੇਅਦਬੀਆਂ ਕਰਵਾਤੀਆਂ। ਇਹ ਕੱਖ ਨਹੀਂ ਕਰ ਸਕੇ, ਕਿਸੇ ਨੂੰ ਸਜ਼ਾ ਨਹੀਂ ਦਵਾ ਸਕੇ। ਕਿਸੇ ਨੇ ਗੁਟਕਾ ਸਾਹਿਬ ਫੜ ਕੇ ਸਹੁੰ ਖਾ ਲਈ, ਅਸੀਂ ਨਸ਼ੇ ਬੰਦ ਕਰਾ ਦਾਂਗੇ। ਕਿਸੇ ਨੇ ਆਖਿਆ ਮੈਂ ਪੰਜਾਬੀ ਕਲਚਰ ਖਤਮ ਕਰੂੰਗਾ, ਮੈਂ ਸਰਕਾਰੀ ਕਲਚਰ ਖਤਮ ਕਰੂੰਗਾ, ਮੈਂ ਜਿਹੜਾ ਆ ਪਰਿਵਾਰਵਾਦ ਚੱਲਣੇ ਨੂੰ ਖਤਮ ਕਰੂੰਗਾ, ਨਸ਼ੇ ਖਤਮ ਕਰੂੰਗਾ।
VIP culture ਖਤਮ ਕਰੂੰਗਾ। ਪਰ ਅੱਜ ਜੋ ਆ ਭਗਵੰਤ ਮਾਨ ਦੀ ਸਰਕਾਰ ਦੂਜਿਆਂ ਨਾਲੋਂ ਵੀ ਕੁਰਾਹੇ ਪਈ ਹੋਈ ਆ। ਦੂਜਿਆਂ ਨਾਲੋਂ ਕੁਰਾਹੇ ਇਸ ਤਰ੍ਹਾਂ ਪਈ ਆ ਕਿ ਕੰਮ ਪੈਸਾ ਤੇ ਪੰਜਾਬ ਦਾ ਉੱਜੜ ਰਿਹਾ ਤੇ ਆਨੰਦ ਕੇਜਰੀਵਾਲ ਇੱਕ ਭਈਆ ਲੈ ਰਿਹਾ। ਨਾ ਉਹਨੂੰ ਅਸੀਂ ਜਾਣੀਏ, ਨਾ ਇਹਨੂੰ ਬੁੱਝੀਏ। ਸਾਡੇ ਉੱਤੇ ਬੰਦਾ ਦਿੱਲੀਓਂ ਆਣ ਕੇ ਰਾਜ ਕਰਨ ਡਿਆ ਤੇ ਕਰਨ ਡਿਆ ਭਗਵੰਤ ਮਾਨ ਦੇ ਰਾਹੀਂ, ਇੱਕ ਗਵੱਈਏ ਦੇ ਰਾਹੀਂ। ਸੋ ਪਿਆਰਿਓ, ਇਹ ਗਵੱਈਏ ਗੁਵੱਈਏ, ਇਹ ਐਕਟਰ ਸ਼ੈਕਟਰ ਜਿਹੜੇ ਆ, ਇਹ ਤੁਹਾਡੇ ਨਹੀਂ ਬਣਨੇ। ਤੁਹਾਡਾ ਬਣਨਾ ਤੇ ਖਾਲਸੇ ਨੇ ਬਣਨਾ ਵਾ। ਸੋ ਖਾਲਸਾ ਰਾਜ ਲਿਆਉਣ ਵਾਸਤੇ ਭਾਈ ਮਨਦੀਪ ਸਿੰਘ ਨੂੰ ਜਿਤਾਉਣਾ ਬਹੁਤ ਜ਼ਰੂਰੀ ਆ। ਤਰਨ ਤਾਰਨ ਦੀ ਸੀਟ ਤੋਂ ਖਾਲਸਾ ਰਾਜ ਦਾ ਮੁੱਢ ਬੱਝਣਾ ਆ। ਫਿਰ ਆਪਾਂ 2027 ਦੇ ਵਿੱਚ ਸਮੁੱਚੀ ਖਾਲਸਾ ਰਾਜ ਸਰਕਾਰ ਇਹਨਾਂ ਦਲਾਂ ਦੀ ਅਗਵਾਈ ਵਿੱਚ ਬਣੂਗੀ। ਭਾਈ ਸਰਦਾਰ ਸਿਮਰਨ ਸਿੰਘ ਜੀ ਮਾਨ ਅਤੇ ਵਾਰਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਜੀ, ਇਹਨਾਂ ਦੀ ਰਹਿਨੁਮਾਈ ਹੇਠ ਖਾਲਸਾ ਪੰਥ ਦੀ ਸਾਂਝੀ ਸਰਕਾਰ ਬਣੂ, ਜੋ ਕਿ ਆਪਣਾ ਰਾਜ ਭਾਗ ਵਾਪਸ ਲੈਣ ਦੇ ਸਮਰੱਥ ਹੋਊਗੀ। ਸੋ ਕਿਤੇ ਗਲਤੀ ਨਾ ਕਰ ਜਿਓ। ਅੱਗੇ ਆਪਾਂ ਨੂੰ ਇਹਨਾਂ ਬਹੁਤ ਲੁੱਟਿਆ ਕੁੱਟਿਆ ਤੇ ਆਪਾਂ ਨੂੰ ਰੋਣ ਵੀ ਨਹੀਂ ਦਿੱਤਾ। ਸੋ ਇਸ ਕਰਕੇ ਭੁਲੇਖਾ ਨਾ ਖਾ ਜਿਓ। ਇਹ ਬੜੀਆਂ ਗੱਲਾਂ ਕਰਨ ਡਿਆ ਸੁਖਬੀਰ ਬਾਦਲ, ਪੈਸੇ ਵੰਡਦਾ ਫਿਰਦਾ ਹੜ੍ਹਾਂ ਦੇ ਵਿੱਚ। ਇਹ ਭੁਲੇਖੇ 'ਚ ਨਾ ਆ ਜਿਓ, ਪੈਸੇ ਇਹਦੇ ਪਿਓ ਦੇ ਨਹੀਂ ਗੇ, ਉਹ ਤੁਹਾਡੇ ਪੈਸੇ ਆ। ਉਹ ਗੋਲਕਾਂ ਲੁੱਟੀਆਂ ਇਹਨਾਂ ਨੇ, ਨਸ਼ਾ ਵੇਚਿਆ ਇਹਨਾਂ ਨੇ, ਤੁਹਾਨੂੰ ਤਬਾਹ ਕਰਕੇ ਤੁਹਾਡਾ ਪੈਸਾ ਤੁਹਾਨੂੰ ਹੀ ਵੰਡ ਕੇ ਤੇ ਸ਼ਦਾਈ ਬਣਾਈ ਜਾ ਰਹੇ ਆ। ਇਹਨਾਂ ਕੋਲ ਪੈਸੇ ਜ਼ਰੂਰ ਲੈ ਲਿਓ, ਪਰ ਵੋਟ ਨਹੀਂ ਪਾਉਣੀ ਇਹਨਾਂ ਨੂੰ ਕਿਸੇ ਨੂੰ ਵੀ। ਵੋਟ ਸਿਰਫ ਭਾਈ ਮਨਦੀਪ ਸਿੰਘ ਖਾਲਸਾ ਨੂੰ ਪਾਉਣੀ ਆ ਤੇ ਖਾਲਸਾ ਰਾਜ ਦਾ ਮੁੱਢ ਬੰਨ੍ਹਣਾ ਆ। ਇਹ ਤੁਹਾਡੇ ਹੱਥ ਵੱਸ ਆ, ਕਿਉਂਕਿ ਆਪਾਂ ਗੱਲ ਕਹਿੰਦੇ ਹੁੰਦੇ ਆ, ਵੋਟ ਪਾਉਣ ਲੱਗਿਆਂ ਮਤਦਾਨ ਕਰਨੀ ਆ, ਕਿਤੇ ਮਤਦਾਨ ਗਲਤ ਥਾਂ ਨਾ ਕਰ ਦਿਓ। ਜੇ ਗਲਤ ਥਾਂ ਮਤਦਾਨ ਹੋ ਗਈ ਤੇ ਅੱਗੇ ਜਿਸ ਤਰ੍ਹਾਂ ਮੱਤ ਮਾਰੀ ਪੰਜਾਬ ਦੀ ਗਲਤ ਲੀਡਰਾਂ ਨੇ, ਵਿਕਾਊ ਲੀਡਰਾਂ ਨੇ ਮੱਤ ਮਾਰੀ ਨਾ ਪੰਜਾਬ ਦੀ, ਇਸ ਤਰ੍ਹਾਂ ਮੱਤ ਮਾਰ ਦੇਣਗੇ ਤੁਹਾਡੀ ਜੇ ਆਪਾਂ ਮਤਦਾਨ ਗਲਤ ਕਰ ਦਿੱਤਾ। ਤੇ ਆਪਣੀ ਮੱਤ ਨੂੰ ਟਿਕਾਣੇ ਰੱਖ ਕੇ, ਦਿਮਾਗ ਤੋਂ ਕੰਮ ਲੈ ਕੇ, ਆਪਣੀ ਅਣਖ ਹੋਸ਼ ਹਵਾਸ ਨੂੰ ਕਾਇਮ ਕਰਕੇ 11 ਤਰੀਕ ਵਾਲੇ ਦਿਨ ਭਾਈ ਮਨਦੀਪ ਸਿੰਘ ਖਾਲਸਾ ਨੂੰ ਜਿਤਾਓ, ਬਾਲਟੀ ਤੇ ਮੋਹਰਾਂ ਲਾਓ, ਬਾਕੀ ਸਾਰੇ ਭਜਾਓ, ਖਾਲਸਾ ਰਾਜ ਲਿਆਓ। ਭੁੱਲ ਚੁੱਕ ਮਾਫ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।